ਸਤਿ ਸ਼੍ਰੀ ਅਕਾਲ, S M Z News ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ। ਕਿਸਾਨਾਂ ਲਈ ਚੰਗੀ ਖਬਰ, ਅਨਾਜ ਮੰਡੀਆਂ ਨੂੰ ਲੈ ਕੇ ਮਾਨ ਸਰਕਾਰ ਨੇ ਕੀਤਾ ਵੱਡਾ ਐਲਾਨ। ਫਸਲ ਵੇਚਣ ਲਈ ਢੁਕਵੀਂ ਥਾਂ ਮੁਹੱਈਆ ਕਰਵਾਉਣ ਦਾ ਕੀਤਾ ਫੈਸਲਾ। ਮਾਨ ਸਰਕਾਰ ਦੀ ਨਿਵੇਕਲੀ ਪਹਿਲ, ਮਾਲ ਵਿਭਾਗ ਵੱਲੋਂ ਲੱਗਣਗੇ ਸਪੈਸ਼ਲ ਕੈਂਪ, ਛੁੱਟੀ ਵਾਲੇ ਦਿਨ ਵੀ ਲੰਬਿਤ ਇੰਤਕਾਲ ਹੋਣਗੇ ਦਰਜ। ਹਰਿਆਣਾ ਦੇ ਸਾਬਕਾ ਐਮਐਲਏ ਦਿਲਬਾਗ ਸਿੰਘ ਤੇ ਕਰੀਬੀਆਂ ਦੇ ਘਰ ਈਡੀ ਦੀ ਰੇਡ, ਪੰਜ ਕਰੋੜ ਰੁਪਏ ਕੈਸ਼, ਨਜਾਇਜ਼ ਵਿਦੇਸ਼ੀ ਰਾਈਫਲ, ਗੋਲਡ ਬਿਸਕਟ ਸਣੇ ਹੋਰ ਸਮੱਗਰੀ ਕੀਤੀ ਬਰਾਮਦ। ਨਵਜੋਤ ਸਿੰਘ ਸਿੱਧੂ ਸੱਤ ਜਨਵਰੀ ਨੂੰ ਬਠਿੰਡੇ 'ਚ ਕਰਨਗੇ ਰੈਲੀ, ਅੱਠ ਨੂੰ Congress ਦੇ ਨਵੇਂ ਇੰਚਾਰਜ ਦਵਿੰਦਰ ਯਾਦਵ ਆਉਣਗੇ Punjab. ਕਸਟਮ ਵਿਭਾਗ ਦੀ ਵੱਡੀ ਕਾਰਵਾਈ, ਸ਼ਾਰਜਾ ਤੋਂ ਆਈ ਫਲਾਈਟ ਤੋਂ ਤਿਰਾਨਵੇਂ ਲੱਖ ਦਾ ਸੋਨਾ ਕੀਤਾ ਬਰਾਮਦ। ਹੁਣ ਤੱਕ ਇੱਕ ਦਸ਼ਮਲਵ ਨੌ ਤਿੰਨ ਕਰੋੜ ਤੋਂ ਜ਼ਿਆਦਾ ਸੋਨਾ ਹੋ ਚੁੱਕਾ ਹੈ ਰਿਕਵਰ। ਵਿਜੀਲੈਂਸ ਨੇ ਕੱਸਿਆ ਸ਼ਿਕੰਜਾ, ਦਸ ਹਜ਼ਾਰ ਰੁਪਏ ਦੀ ਰਿਸ਼ਵਤ ਮੰਗਦਾ ਵਸੀਕਾ ਨਵੀਸ ਜਸਪਾਲ ਸਿੰਘ ਵਾਸੀ ਮੁਹੱਲਾ ਕੋਟ ਮੰਗਲ ਸਿੰਘ ਸ਼ਿਮਲਾਪੁਰੀ ਲੁਧਿਆਣਾ ਨੂੰ ਕੀਤਾ ਗ੍ਰਿਫਤਾਰ। ਸ਼ਰਾਬ ਨੀਤੀ ਮਾਮਲੇ 'ਚ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਚੌਥਾ ਸਮਨ ਜਾਰੀ ਕਰ ਸਕਦੀ ਹੈ ਈਡੀ, ਗ੍ਰਿਫਤਾਰੀ ਦੀਆਂ ਖਬਰਾਂ ਦਾ ਕੀਤਾ ਖੰਡਨ। ਲੁਧਿਆਣਾ ਵਿੱਚ ਸਪਾ ਸੈਂਟਰ ਕੰਪਨੀ ਦੇ ਮਾਲਕ ਨੇ ਪਤਨੀ ਨੂੰ ਕੀਤਾ ਜ਼ਖਮੀ, ਆਈਫੋਨ ਮੱਥੇ ਵਿੱਚ ਮਾਰਿਆ। ਮਹਿਲਾ ਬੋਲੀ ਛੇ ਮਹੀਨੇ ਪਹਿਲਾਂ ਹੋ ਚੁੱਕਾ ਹੈ ਤਲਾਕ। ਅੰਮ੍ਰਿਤਪਾਲ ਦੇ ਭਰਾ ਨੂੰ ਦਿੱਲੀ ਤੋਂ ਕੀਤਾ ਗ੍ਰਿਫਤਾਰ, ਨਵੀਂ ਦਿੱਲੀ ਸਟੇਸ਼ਨ ਪਹੁੰਚਦੇ ਹੀ Punjab ਪੁਲਿਸ ਨੇ ਹਿਰਾਸਤ 'ਚ ਲਿਆ। ਪਰਿਵਾਰ ਨੇ ਪੁਲਿਸ ਤੇ ਲਾਏ ਧੱਕੇਸ਼ਾਹੀ ਦੇ ਇਲਜ਼ਾਮ। ਕੇਂਦਰ ਸਰਕਾਰ ਵੱਲੋਂ ਚੰਡੀਗੜ੍ਹ ਨੂੰ ਪੰਜ ਸੌ ਇਕਿਆਨਵੇਂ ਦਸ਼ਮਲਵ ਤਿੰਨ ਪੰਜ ਕਰੋੜ ਦਾ ਗਫਾ, ਵਿਕਾਸ ਦੀ ਰਫ਼ਤਾਰ ਫੜੇਗੀ ਸਪੀਡ, ਤੈਅ ਕੀਤੇ ਗਏ ਬਜਟ ਤੋਂ ਨੌ ਦਸ਼ਮਲਵ ਸੱਤ ਇੱਕ ਫੀਸਦੀ ਵੱਧ। ਲੋਕ ਸਭਾ ਚੋਣਾਂ ਦੇ ਪ੍ਰਚਾਰ ਲਈ ਤਿੰਨ ਦਿਨਾਂ ਗੁਜਰਾਤ ਦੌਰੇ ਤੇ ਜਾਣਗੇ ਸੀਐਮ ਅਰਵਿੰਦ ਕੇਜਰੀਵਾਲ। ਛੇ, ਸੱਤ ਅਤੇ ਅੱਠ ਜਨਵਰੀ ਨੂੰ ਜਨਸਭਾਵਾਂ ਤੇ ਪਾਰਟੀ ਵਰਕਰਾਂ ਨੂੰ ਕਰਨਗੇ ਸੰਬੋਧਿਤ। ਹਾਈਕਮਾਨ ਅੱਗੇ Punjab ਦੇ ਕਾਂਗਰਸੀਆਂ ਨੇ ਫਿਰ ਠੋਕੀ ਸਾਰੀਆਂ ਸੀਟਾਂ ਤੇ ਦਾਅਵੇਦਾਰੀ, Punjab ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਖੂਬ ਵਿੰਨਿਆ ਨਿਸ਼ਾਨਾ। ਦਿੱਲੀ ਸੋਲਾਂ ਜਨਵਰੀ ਨੂੰ ਖੁੱਲੇਗੀ ਮੋਦੀ ਗੈਲਰੀ, ਨਜ਼ਰ ਆਉਣਗੀਆਂ ਪੀਐਮ ਮੋਦੀ ਦੇ ਕਾਰਜਕਾਲ ਦੀਆਂ ਉਪਲਬਧੀਆਂ। ਕੋਲਕਾਤਾ ਦੇ ਇੰਡੀਅਨ ਮਿਊਜ਼ੀਅਮ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ, ਮੌਕੇ ਤੇ ਪਹੁੰਚੀ ਬੰਬ ਸਕੁਆਡ ਟੀਮ। ਹੁਣ ਖੂਨ ਲਈ ਨਹੀਂ ਦੇਣੇ ਪੈਣਗੇ ਨਾਜਾਇਜ਼ ਪੈਸੇ, ਡੀਜੀਆਈ ਨੇ ਪ੍ਰੋਸੈਸਿੰਗ ਫੀਸ ਛੱਡ ਕੇ ਹੋਰ ਤਰ੍ਹਾਂ ਦੀ ਫੀਸ ਕੀਤੀ ਖਤਮ। ਪੀਐਮ ਮੋਦੀ ਖਿਲਾਫ ਇਤਰਾਜ਼ਯੋਗ ਟਿੱਪਣੀ ਮਾਮਲੇ 'ਚ ਪਵਨ ਖਹਿੜਾ ਨੂੰ ਝਟਕਾ, ਸੁਪਰੀਮ ਕੋਰਟ ਨੇ ਐਫ ਆਈ ਆਰ ਰੱਦ ਕਰਨ ਤੋਂ ਕੀਤਾ ਇਨਕਾਰ। ਲੁਧਿਆਣਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਬੰਦਿਆਂ ਨੇ ਘਰ 'ਚ ਹੀ ਲਾ ਲਈ ਨੋਟ ਛਾਪਣ ਵਾਲੀ ਮਸ਼ੀਨ, ਪੰਜ ਲੱਖ ਦੇ ਜਾਲੀ ਨੋਟਾਂ ਸਣੇ ਦੋ ਆਰੋਪੀ ਕੀਤੇ ਗ੍ਰਿਫਤਾਰ। ਤਾਨਾਸ਼ਾਹ ਕਿਮ ਜੋਂਗ ਉਨ ਨੇ ਤੜਕਸਾਰ ਮਚਾਈ ਹਲਚਲ, ਦੱਖਣੀ ਕੋਰੀਆ ਤੇ ਦੋ ਸੌ ਤੋਂ ਵੱਧ ਦਾਗੇ ਗੋਲੇ। ਯੂਏਈ 'ਚ ਮਾਲਾਮਾਲ ਹੋਇਆ ਭਾਰਤੀ ਡਰਾਈਵਰ, ਲਾਟਰੀ 'ਚ ਜਿੱਤੇ ਪੈਂਤਾਲੀ ਕਰੋੜ ਰੁਪਏ, ਬੋਲਿਆ ਨਹੀਂ ਹੋ ਰਿਹਾ ਯਕੀਨ। ਅਮਰੀਕਾ ਦੇ ਸਕੂਲ 'ਚ ਫਾਇਰਿੰਗ, ਇੱਕ ਵਿਦਿਆਰਥੀ ਦੀ ਮੌਤ, ਹਮਲੇ ਦੇ ਬਾਅਦ ਮੁਲਜ਼ਮ ਨੇ ਖੁਦ ਨੂੰ ਵੀ ਮਾਰੀ ਗੋਲੀ। ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਬਣੇ ਰਹੋ S M Z News ਦੇ ਨਾਲ।